ਲਓ ਵੀ, ਗਰਾਊਂਡ ਦੇ ਵਿੱਚ ਭੰਗੜੇ ਦੀ ਪ੍ਰੈਕਟਿਸ ਹੋ ਰਹੀ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਦੇ ਵਿੱਚ ਆਪਾਂ ਚੱਲੇ ਹਾਂ ਵਾਲੀਬਾਲ ਖੇਡਣ। ਸਾਡੇ ਘਰ ਦੇ ਬੈਕ ਸਾਈਡ ਹੀ ਗਰਾਊਂਡ ਆ। ਮੈਂ ਉੱਦਾਂ ਰੋਜ਼ ਜਾਂਦਾ ਹੀ ਆ, ਮੈਂ ਸੋਚਿਆ ਕਿ ਅੱਜ ਤੁਹਾਨੂੰ ਬਲੌਗ ਜ਼ਰੂਰ ਸਾਂਝਾ ਕਰੀਏ ਕਿ ਵਾਲੀਬਾਲ ਮੈਂ ਖੇਡਣ ਜਾਣਾ ਆ। ਤੇ ਉੱਦਾਂ ਵੀ ਆਪਾਂ ਨੂੰ ਮੈਨੂੰ ਲੱਗਦਾ 4-5 ਦਿਨ ਹੋ ਗਏ ਬਲੌਗ ਨਹੀਂ ਪਾਇਆ। ਮੈਂ ਸੋਚਿਆ ਕਿ ਅੱਜ ਵਾਲੀਬਾਲ ਦਾ ਆਪਾਂ ਜ਼ਰੂਰ ਬਲੌਗ ਤੁਹਾਡੇ ਨਾਲ ਸਾਂਝਾ ਕਰੀਏ। ਤੇ ਮੁੰਡੇ ਵੀ ਆਉਂਦੇ ਆ, ਕਈ ਤਾਂ 5:45 ਜਾਂ 6 ਵਜੇ ਆਉਂਦੇ, ਕਈ ਤਾਂ 7 ਵਜੇ ਵੀ ਆਉਂਦੇ, ਲੇਟ ਵੀ ਆਉਂਦੇ। ਲਾਈਟਾਂ ਵੀ ਉੱਧਰ ਲੱਗੀਆਂ ਹੋਈਆਂ ਆ। ਤੇ ਬਣੇ ਰਹੋ ਬਲੌਗ ਦੇ ਨਾਲ, ਆਪਾਂ ਚੱਲਦੇ ਆਂ ਵਾਲੀਬਾਲ ਖੇਡਣ, ਮੁੰਡਿਆਂ ਨਾਲ ਵੀ ਤੁਹਾਨੂੰ ਮਿਲਾਉਂਦੇ ਆ ਜਾ ਕੇ। ਟਾਈਮ ਤਕਰੀਬਨ 6 ਵੱਜ ਕੇ 11 ਮਿੰਟ ਹੋ ਗਏ ਆ ਤੇ ਆਪਾਂ ਹੁਣ ਨਿਕਲੇ ਆ ਘਰੋਂ। ਬੈਕ ਸਾਈਡ ਹੀ ਆ ਘਰ ਦੇ ਗਰਾਊਂਡ। ਫਾਈਨਲੀ ਪਹੁੰਚ ਚੁੱਕੇ ਆ ਆਪਾਂ ਗਰਾਊਂਡ ਦੇ ਵਿੱਚ। ਮੈਨੂੰ ਲੱਗਦਾ ਮੁੰਡੇ ਪਾਣੀ ਦੇ ਕੇ ਖੜੇ ਆ, ਉਹ ਦਿੰਦੇ ਵੀ ਪਏ ਨੇ ਮੈਨੂੰ ਤਾਂ ਲੱਗਦਾ। ਫਾਈਨਲੀ ਭਾਈ ਹੁਣੀ ਵੀ ਪਹੁੰਚ ਚੁੱਕੇ ਆ।
ਓਏ।
ਤੇ ਹੋਰ ਮੁੰਡਿਆਂ ਨੇ ਕਦੋਂ ਆਉਣਾ ਭਾਈ?
ਮੁੰਡੇ ਸੱਦੇ ਆ, ਆਉਣ ਡੇ ਆ।
ਸਵਰਾਮ ਵਾਲੇ ਤਾਂ ਨੀ ਸੱਦੇ ਅੱਜ?
ਆਹ ਗੱਡੀ ਉਹਦੇ ਆ ਗਈ, ਉਹਦੀ ਗੱਡੀ ਆਲਟੋ ਆ ਗਈ।
ਕਿੱਥੇ ਆ ਜੀ?
ਉਹ ਖੜੀ ਆ।
ਅੱਛਾ, ਆਲਟੋ ਖੜੀ ਆ ਨਾ। ਸਹੀ ਆ, ਸਹੀ ਆ। ਬਾਕੀ ਹਲੇ ਆਉਣੇ ਆ ਮੁੰਡੇ। ਉਹ ਵੀ ਮੁੰਡਿਆਂ ਦੀ ਐਂਟਰੀ ਹੋਣ ਡਈ ਆ ਹੌਲੀ ਹੌਲੀ। ਸਾਰੇ ਪਲੇਅਰ ਪਹੁੰਚ ਚੁੱਕੇ ਆ ਗਰਾਊਂਡ ਦੇ ਵਿੱਚ। ਸੋ ਲੋ ਵੀ, ਫਾਈਨਲੀ ਪਹੁੰਚ ਚੁੱਕੇ ਆ ਸਾਰੇ ਮੁੰਡੇ ਗਰਾਊਂਡ ਦੇ ਵਿੱਚ ਤੇ ਬਾਕੀ ਹਲੇ ਕਰਦੇ ਆ ਗੇਮ ਸ਼ੁਰੂ ਆਪਾਂ। ਲੋ ਵੀ, ਭਾਈ ਹੋਣਾਂ ਦੀ ਵੀ ਐਂਟਰੀ ਹੋ ਚੁੱਕੀ ਆ ਗਰਾਊਂਡ ਦੇ ਵਿੱਚ। ਕਿੱਦਾਂ ਭਾਈ, ਸਤਿ ਸ਼੍ਰੀ ਅਕਾਲ।
ਕਿੱਦਾਂ, ਵਲੌਗ ਬਣਾਉਣਾ?
ਹੋਰ ਹੋਰ, ਮੈਂ ਕਿਹਾ ਭਾਜੀ ਬਣਾ ਲਈਏ ਵਲੌਗ। ਕਿੰਨੇ ਚਿਰ ਹੋ ਗਿਆ ਵਲੌਗ ਨਹੀਂ ਬਣਾਇਆ?
ਵਧਾਈਆਂ ਭਰਾ ਤੈਨੂੰ ਫੋਨ ਦੀਆਂ ਬਹੁਤ।
ਹੋਰ ਹੋਰ ਭਾਜੀ, ਖੇਡੀਏ ਫੇਰ?
ਆ ਕੇ ਹੋਣਾ ਭਰਾਵਾ, ਜਾਂਦਾ ਨਾ ਹੋਣਾ ਵੀਡੀਓ ਠੀਕ ਆ।
ਨਹੀਂ ਨਹੀਂ, ਕੋਈ ਨਾ, ਖੇਲਦੇ ਆ। ਲਓ ਵੀ, ਭਾਜੀ ਹੁਣੀ ਆ ਚੁੱਕੇ ਆ ਗਰਾਊਂਡ ਦੇ ਵਿੱਚ। ਇੰਦੂ ਭਾਈ ਹੁਣਾਂ ਦੀ ਵੀ ਐਂਟਰੀ ਹੋ ਚੁੱਕੀ ਆ। ਕਿੱਦਾਂ ਭਾਈ, ਦੁਕਾਨ ਬੰਦ ਕਰੇ?
ਦੁਕਾਨ ਖੁੱਲੀ ਆ ਭਾਈ, ਆਰਡਰ ਜਿਹਨੇ ਕਰਨਾ ਕਰ ਸਕਦਾ ਭਾਈ।
ਕਿ ਠੀਕ ਆ, ਠੀਕ ਆ। ਤੇ ਹੁਣ ਖੇਲਣ ਲੱਗੇ ਕਿੱਦਾਂ, ਕੀ ਹਿਸਾਬ ਕਿਤਾਬ?
ਖੇਲ ਲਈਏ।
ਅੱਛਾ, ਮੈਂ ਕਿਹਾ ਤੁਸੀਂ ਤਾਂ ਬਹਿੰਦੇ ਹੁੰਦੇ, ਖੇਡਦੇ ਨਹੀਂ ਹੁੰਦੇ ਬਾਹਰ।
ਨਹੀਂ, ਆਪਾਂ ਖੇਡਣਾ ਭਾਈ।
ਤੁਹਾਡੇ ਪੈਰ ਛੇਤੀ ਗੰਦੇ ਹੋ ਜਾਂਦੇ ਆ ਨਾ, ਤਾਂ ਕਰਕੇ।
ਭਾਈ ਅੱਜ ਆਪਾਂ।
ਅੱਛਾ, ਬੂਟ ਪਾਏ?
ਭਾਈ ਅਮਰੀਕਾ ਤੋਂ ਮੰਗਾਏ ਆਪਾਂ, ਕੈਲੀਫੋਰਨੀਆ ਤੋਂ।
ਅੱਛਾ, ਕੈਲੀਫੋਰਨੀਆ ਤੋਂ, ਸਹੀ ਹੈ, ਸਹੀ ਹੈ। ਚਲੋ ਆ ਜਾਓ ਵੀ ਖੇਡਦੇ ਆ। ਗੋਕੀ ਭਾਈ ਦੀ ਵੀ ਐਂਟਰੀ ਹੋ ਚੁੱਕੀ ਹੈ। ਕਿੱਦਾਂ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਕਿੱਦਾਂ, ਅੱਜ ਖੇਡਣਾ ਕਿ ਨਹੀਂ ਫੇਰ?
ਖੇਡਣਾ ਹੀ ਪੈਣਾ ਭਰਾ।
ਅੱਛਾ, ਮੈਂ ਕਿਹਾ ਨਹੀਂ, ਮੋਦੀ ਖਾਨਾ ਬੰਦ ਕਰਿਆ ਕਿ ਕਿੱਦਾਂ ਭਰਾ ਬੈਠਾ?
ਬਿਨਾਂ ਗਤੀ ਨਹੀਂ। ਖਾਨਾ ਚੱਲਣ ਡਿਆ, ਬੰਦੇ ਰੱਖੇ ਆਪਾਂ।
ਅੱਛਾ ਅੱਛਾ।
ਚੱਲਣ ਡਿਆ।
ਕਿੱਦਾਂ ਭਾਈ, ਸਤਿ ਸ਼੍ਰੀ ਅਕਾਲ। ਉਹ ਵੀ ਫਾਈਨਲੀ ਹੁਣ ਆਏ ਸਾਰੇ ਮੁੰਡੇ ਖੇਡਣ ਲਈ ਤੇ ਫਤਿਹ ਭਾਈ ਵੀ, ਸਾਰੇ ਮੁੰਡੇ ਜਿਹੜਾ ਮੈਂ ਬੁਲਾਇਆ ਤੁਹਾਨੂੰ, ਸਾਰੇ ਮੁੰਡੇ ਆ ਗਏ ਆ ਹੁਣ ਖੇਡਣ ਲਈ। ਟਾਈਮ ਵੀ 6:30 ਹੋ ਗਿਆ ਆ, ਸੂਰਜ ਵੀ ਸ਼ਾਇਦ ਛਿਪਣ ਵਾਲਾ ਹੀ ਆ। ਬਣੇ ਰਹੋ ਬਲੌਗ ਦੇ ਨਾਲ, ਆਪਾਂ ਰਾਤ ਦੀ ਖੇਡਣਾ ਹੈ। ਲਾਈਟਾਂ ਵੀ ਦੇਖ ਸਕਦੇ ਹੋ ਇੱਧਰ ਲੱਗੀਆਂ ਹੋਈਆਂ ਆ। ਖੇਲਦੇ ਆ ਵੀ ਆਪਾਂ ਹੁਣ ਵਾਲੀਬਾਲ।
ਉਹ ਵੀ ਸਾਡੀ ਟੀਮ ਜਿੱਤ ਚੁੱਕੀ ਆ ਤੇ ਉਹ ਟੀਮ ਹਾਰ ਚੁੱਕੀ ਆ ਤੇ ਉਹ ਕੰਧ ਨੂੰ ਹੱਥ ਰੱਖਿਆ ਉੱਧਰ ਤੇ ਹੁਣ ਉਹ ਹੱਥ ਲਾਉਣ ਚੱਲੇ ਆ। ਇੱਕ ਮੈਚ ਅਸੀਂ ਜਿੱਤ ਚੁੱਕੇ ਆ ਤੇ ਬਾਕੀ ਦੋ ਚਾਰ ਹੋਰ ਲਾਵਾਂਗੇ। ਵੀ ਗੇਮ ਹੋ ਗਈ ਆ ਸਟਾਰਟ।
ਚੱਲ ਚੱਲ ਚੱਲ।
ਉਹ ਵੀ ਹੁਣ ਫਾਈਨਲੀ ਆਪਾਂ ਫੇਰ ਦੂਜਾ ਮੈਚ ਜਿੱਤ ਚੁੱਕੇ ਆ ਤੇ ਆਹ ਵਾਲੀ ਟੀਮ ਫੇਰ ਹੱਥ ਲਾ ਕੇ ਮੁੜ ਚੁੱਕੀ ਆ ਤੇ ਦੂਜਾ ਮੈਚ ਵੀ ਆਪਾਂ ਜਿੱਤ ਲਿਆ ਆ ਤੇ ਹੁਣ ਤੀਜਾ ਆਪਾਂ ਦੇਖਦੇ ਆ, ਕਿਉਂਕਿ ਤਿੰਨਾਂ ਦੇ ਵਿੱਚ ਦੋ ਜਿੱਤਣੇ ਹੁੰਦੇ, ਉਹ ਆਪਾਂ ਜਿੱਤ ਲਏ ਆ। ਉਹ ਵੀ ਫਾਈਨਲੀ ਆਪਾਂ ਤੀਜਾ ਮੈਚ ਵੀ ਜਿੱਤ ਲਿਆ ਆ। ਸਾਡੀ ਟੀਮ ਨੇ ਤਿੰਨ ਦੇ ਤਿੰਨੇ ਹੀ ਮੈਚ ਜਿੱਤੇ ਆ ਤੇ ਲਾਈਟਾਂ ਵੀ ਦੇਖ ਸਕਦੇ ਹੋ ਔਨ ਕਰਤੀਆਂ ਸੀ ਆਪਾਂ ਤੇ ਹੁਣ ਚੱਲੇ ਆ ਸਾਰੇ ਮੁੰਡੇ ਘਰੇ।
ਵੀ ਫਾਈਨਲੀ ਪਹੁੰਚ ਚੁੱਕੇ ਆ ਆਪਾਂ ਘਰੇ ਤੇ ਆਪਾਂ ਤਿੰਨ ਦੇ ਤਿੰਨੋਂ ਹੀ ਮੈਚ ਜਿੱਤੇ ਸਾਡੀ ਟੀਮ। ਉੱਦਾਂ ਤਾਂ ਦੋ ਮੈਚ ਹਾਰ ਜਾਂਦੇ ਤੇ ਇੱਕ ਹੀ ਜਿੱਤ ਜਾਂਦੇ ਹੁੰਦੇ ਸੀਗੇ, ਦੋ ਤਿੰਨ ਦਿਨ ਉਹ ਇੱਦਾਂ ਹੁੰਦਾ ਸੀਗਾ ਤੇ ਤਿੰਨ ਦੇ ਤਿੰਨੋਂ ਹੀ ਮੈਚ ਆਪਾਂ ਅੱਜ ਜਿੱਤੇ ਆ। ਤੇ ਤੁਹਾਨੂੰ ਇਹ ਵਾਲਾ ਬਲੌਗ ਕਿੱਦਾਂ ਲੱਗਾ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਮੇਰੇ ਬੰਦੇ ਬਲੌਗ ਦੇਖਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਜਿਹੜੇ ਨਵੇਂ ਵੀ ਬੰਦੇ ਬਲੌਗ ਦੇਖਦੇ ਆ, ਉਹ ਵੀ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਕਰੋ। ਇੱਦਾਂ ਦੇ ਬਲੌਗ ਆਉਂਦੇ ਰਿਹਾ ਕਰੂਗੇ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।